ਫੋਟੋ ਮਾਰ ਲਈ।
ਫੋਟੋ ਕੱਢ ਲੈਣੀ ਆਪਾਂ।
ਕਮਰਾ ਆ ਗਿਆ, ਕਮਰਾ ਦੇਖਿਆ ਕਮਰਾ।
ਜੀ ਸਰ, thank you.
ਅੱਜ ਇੰਪਲਾਈ ਯੂਨਾਈਟਿਡ ਫੋਰਮ ਦੇ ਸਾਰੇ ਹੀ ਮੈਂਬਰ ਅ, ਆਪਣੇ ਮਾਣਯੋਗ ਮੇਅਰ ਸਾਹਿਬ ਵਿਨੀਤ ਧੀਰ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਬਸਤੀ ਦਾਨਿਸ਼ਮੰਦ ਬਸਤੀ ਦਾਨਿਸ਼ਮੰਦਾਂ ਦੇ ਵਿੱਚ ਜਿਹੜੀ ਸੜਕ ਹੈਗੀ ਹੈ, ਜਿਹੜੀ ਰਾਧਾ ਸੁਆਮੀ ਅ, ਸਤਸੰਗ ਘਰ ਤੋਂ ਲੈ ਕੇ ਬਸਤੀ ਅੱਡੇ ਤੱਕ, ਬਸਤੀ ਦਾਨਿਸ਼ਮੰਦਾਂ ਦੇ ਅੱਡੇ ਤੱਕ ਜਿਹੜਾ ਬਹੁਤ ਬੁਰਾ ਹਾਲ ਹੈ। ਬਹੁਤ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਸ- ਸੜਕ ਦੇ ਖਰਾਬ ਹੋਣ ਕਰਕੇ। ਬੱਚੇ ਸਕੂਲ ਜਾਂਦੇ, ਕਈ ਵਾਰੀ ਐਕਸੀਡੈਂਟ ਹੋ ਜਾਂਦਾ ਔਰ ਅ, ਜਿਹੜੇ ਵਹੀਕਲ ਹੈ ਉਹ ਵੀ ਬਹੁਤ ਖਰਾਬ ਹੋ ਰਹੇ ਨੇ ਔਰ ਪਾਣੀ ਇਕੱਠਾ ਹੋਣ ਕਰਕੇ ਜਿਹੜੀਆਂ ਬਿਮਾਰੀਆਂ ਨੇ, ਖਾਸ ਕਰਕੇ ਡੇਂਗੂ, ਅ, ਪੀਲੀਆ, ਹੋਰ ਜਿਹੜੀਆਂ ਪਾਣੀ ਵਾਲੀ ਬਿਮਾਰੀਆਂ, ਉਹਨਾਂ ਦਾ ਪੈਦਾ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈਗਾ। ਇਸ ਨੂੰ ਮੱਦ ਨਜ਼ਰ ਰੱਖਦੇ ਹੋਏ ਇਹ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਇਹ ਮੇਅਰ ਸਾਹਿਬ ਨੂੰ, ਤਾਂ ਕਿ ਉਹ ਇਸ ਸੜਕ ਨੂੰ ਜਲਦੀ ਤੋਂ ਜਲਦੀ ਬਣਵਾ ਕੇ ਜਿਹੜੇ ਇਲਾਕਾ ਨਿਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ ਉਸ ਨੂੰ ਹੱਲ ਕਰਨ। ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈਗਾ ਕਿ ਜਲਦੀ ਤੋਂ ਜਲਦੀ ਇਹ ਸੀਵਰੇਜ ਪੈ ਜਾਏਗਾ, ਉਸ ਤੋਂ ਬਾਅਦ ਸੜਕ ਜਿਹੜੀ ਬਣਾ ਦਿੱਤੀ ਜਾਏਗੀ।
ਸੋ ਅੱਜ ਇੰਪਲਾਈਜ਼ ਯੂਨਾਈਟਿਡ ਫੋਰਮ ਦੇ ਸਾਡੇ ਬਸਤੀ ਦਾਨਿਸ਼ਮੰਦਾ ਦੇ ਸਾਰੇ ਹੀ ਰਿਸਪੈਕਟੇਬਲ ਰੈਜ਼ੀਡੈਂਟਸ ਆਏ ਸੀਗੇ। ਉਹਨਾਂ ਨੂੰ ਜਿਹੜੀ ਦਾਨਿਸ਼ਮੰਦਾ ਦੇ ਵਿੱਚ ਸਪੈਸ਼ਲੀ ਜਿਹੜਾ ਬਾਬੂ ਜਗਜੀਵਨ ਰਾਮ ਚੌਂਕ ਤੋਂ ਕੜੀ ਵਾਲੇ ਚੌਂਕ ਤੱਕ ਜਿਹੜਾ ਸੀਵਰੇਜ ਪੈ ਰਿਹਾ, ਉਹਦਾ ਉਹ ਥੋੜ੍ਹਾ ਪੁੱਛਣ ਆਏ ਸੀ, ਰਿਵਿਊ ਕਰਨ ਆਏ ਸੀ ਵੀ ਕਦੋਂ ਤੱਕ ਉਹ ਪਏਗਾ। ਤੇ ਅਸੀਂ ਲੱਗੇ ਹੋਏ ਹਾਂ ਉਹਦੇ ਦੇ ਲਈ ਔਰ ਤਕਰੀਬਨ ਦਸ ਬਾਰਾਂ ਦਿਨਾਂ ਦੇ ਵਿੱਚ ਉਹ ਸੀਵਰੇਜ ਪੈ ਜਾਏਗਾ। ਉਸ ਤੋਂ ਬਾਅਦ ਫਿਰ ਉਹਦੀ ਸੜਕ ਵੀ ਬਣਾਵਾਂਗੇ। ਔਰ ਇਹ ਬਹੁਤ ਸਾਲਾਂ ਦਾ, ਮੈਂ ਕਹੂੰਗਾ ਬਹੁਤ ਸਾਲਾਂ ਦਾ ਜਿਹੜਾ ਬਸਤੀ ਦਾਨਿਸ਼ਮੰਦਾ ਦੀ ਜਿਹੜੀ ਪਬਲਿਕ ਇਹ ਪ੍ਰੋਬਲਮ ਫੇਸ ਕਰ ਰਹੀ ਸੀਗੀ, ਇਹਦਾ ਪਰਮਾਨੈਂਟ ਸੋਲੂਸ਼ਨ ਕਰਨ ਜਾ ਰਹੇ ਹਾਂ। ਸੋ ਅਸੀਂ ਅ, ਕੋਈ ਵੀ ਜਿਹੜੀ ਪ੍ਰੋਬਲਮ ਹੈ, ਕੋਸ਼ਿਸ਼ ਇਹੀ ਹੁੰਦੀ ਹੈ ਵੀ ਜੋ ਉਹਦਾ ਐਕਚੁਅਲ ਉਹਦਾ ਹੱਲ ਹੈ ਉਹੀ ਕੀਤਾ ਜਾਵੇ। ਔਰ ਹੁਣ ਮੈਂ ਅ, ਉਮੀਦ ਕਰਦਾ ਮੈਂ ਵੀ ਇਸ ਜਦੋਂ ਅ, ਇਹ ਪਾਈਪਾਂ ਸਾਡੀਆਂ ਪੈ ਜੂਗੀਆਂ ਔਰ ਸੀਵਰੇਜ ਸੁਚਾਰੂ ਰੂਪ ਦੇ ਨਾਲ ਚੱਲੇਗਾ, ਉਸ ਤੋਂ ਬਾਅਦ ਦਾਨਿਸ਼ਮੰਦਾ ਦੀ ਪ੍ਰੋਬਲਮ, ਪਝੱਤਰ ਪਰਸੈਂਟ ਪ੍ਰੋਬਲਮਸ ਦਾਨਿਸ਼ਮੰਦਾ ਦੀਆਂ ਸੀਵਰੇਜ ਦੀਆਂ ਖਤਮ ਹੋ ਜੂਗੀਆਂ।